ਜਦੋਂ ਸਮਾਜ ਦੇ ਵਿੱਚ ਵਿਚਰਦੇ ਆ ਨਾ, ਚਾਹੇ ਮੈਂ ਵੀ ਇੱਕ ਕੁੜੀ ਆ ਨਾ, ਸਾਡੇ ਲਈ ਇੱਕ ਹੁੰਦਾ ਕਿ ਤੁਸੀਂ ਪ੍ਰੋਫੈਸ਼ਨਲ ਲਾਈਫ 'ਚ ਵਧੀਆ ਕਰਦੇ ਹੋ, ਬਟ ਜਦੋਂ ਤੁਸੀਂ ਪਰਸਨਲ ਲਾਈਫ ਦੇ ਵਿੱਚ ਆ ਜਾਂਦੇ ਹੋ ਨਾ, ਇੱਕ ਟਾਈਮ ਤੇ ਤੁਹਾਨੂੰ ਕਿਹਾ ਜਾਂਦਾ ਕਿ ਨਹੀਂ, ਤੁਸੀਂ ਇਹ ਚੀਜ਼ਾਂ ਨਹੀਂ ਕਰ ਸਕਦੇ ਜਾਂ ਤੁਸੀਂ ਇਹ ਬਾਹਰ ਨਹੀਂ ਜਾ ਸਕਦੇ, ਤੁਸੀਂ ਉਹ ਨਹੀਂ ਕਰ ਸਕਦੇ। ਤੁਹਾਨੂੰ ਲੱਗਦਾ ਹੈ ਕਿ ਸਮਾਜ ਨੂੰ ਹੁਣ ਸੋਚ ਬਦਲ ਦੇਣੀ ਚਾਹੀਦੀ ਹੈ ਵੀ ਹੁਣ ਲੋੜ ਹੈ ਇਹਨਾਂ ਚੀਜ਼ਾਂ ਦੀ?
ਮੈਮ, ਇਹ ਨਿਰਭਰ ਕਰਦਾ ਵਾ ਕਿ ਤੁਸੀਂ ਸਮਾਜ 'ਚ ਕਿਵੇਂ ਵਿਚਰਦੇ ਪਏ ਹੋ। ਅਗਰ ਤੁਸੀਂ ਸਮਾਜ 'ਚ ਉਹ ਮਰਿਆਦਾ 'ਚ ਰਹਿ ਕੇ ਸਭ ਕੁਝ ਕਰ ਰਹੇ ਹੋ ਜਿਹੜੀ ਇੱਕ ਔਰਤ ਨੂੰ ਜਾਂ ਕੁੜੀ ਨੂੰ ਰੱਖਣੀਆਂ ਚਾਹੀਦੀਆਂ, ਵੀ ਇੱਕ ਬੰਦਿਆਂ ਦੀ ਮਰਿਆਦਾ ਵੀ ਹੁੰਦੀ ਹੈ, ਇੱਕ ਔਰਤ ਦੀ ਮਰਿਆਦਾ ਵੀ ਹੁੰਦੀ ਹੈ। ਜੇ ਤੁਸੀਂ ਮਰਿਆਦਾ 'ਚ ਹੋ ਤੇ ਮੈਨੂੰ ਨਹੀਂ ਲੱਗਦਾ ਵੀ ਤੁਹਾਨੂੰ ਅੱਗੇ ਵਧਣ ਤੋਂ ਕੋਈ ਰੋਕੇਗਾ ਜਾਂ ਤੁਹਾਨੂੰ ਕੋਈ ਕੁਝ ਕਹੇਗਾ ਜਾਂ ਤੁਹਾਡੇ ਪੇਰੈਂਟਸ ਹੀ ਰੋਕਣਗੇ। ਪਰ ਜਦੋਂ ਤੁਹਾਡੇ ਇਰਦ ਗਿਰਦ ਉਹ ਲੋਕ ਹੁੰਦੇ ਨੇ, ਉਹ ਮੁੰਡੇ ਹੁੰਦੇ ਨੇ ਜਾਂ ਕੁੜੀਆਂ ਹੁੰਦੀਆਂ ਨੇ, ਜਿਹੜੀਆਂ ਘਰਦਿਆਂ ਨੂੰ ਜਾਂ ਤੁਹਾਡੇ ਆਪਣਿਆਂ ਨੂੰ ਜੋ ਤੁਹਾਡੀ ਫਿਕਰ ਕਰਦੇ ਉਹਨਾਂ ਨੂੰ ਇਹ ਸੋਚਣ ਲਈ ਮਜਬੂਰ ਕਰ ਦਿੰਦੀ ਨੇ ਵੀ ਯਾਰ ਜੇ ਇਹ ਰਾਹ 'ਤੇ ਪੈ ਗਈ ਤਾਂ ਸਾਡਾ ਤਾਂ ਮਤਲਬ ਮਰਨ ਹੋ ਜਾਊਗਾ ਜਾਂ ਸਾਡੀ ਕੁੜੀ ਦਾ ਨੁਕਸਾਨ ਹੋਊਗਾ ਜਾਂ ਸਾਡੇ ਮੁੰਡੇ ਦਾ ਨੁਕਸਾਨ ਹੋਊਗਾ। ਉਹਦੇ ਚੱਕਰ 'ਚ ਫਿਰ ਇਹ ਚੀਜ਼ਾਂ ਜਿਹੜੀਆਂ ਬਾਉਂਡਰੀਜ਼ ਕ੍ਰੀਏਟ ਕੀਤੀਆਂ ਜਾਂਦੀਆਂ ਨੇ, ਉਹਦੇ ਚੱਕਰ 'ਚ ਕੀਤੀਆਂ ਜਾਂਦੀਆਂ ਨੇ। ਤੇ ਜੇ ਉਹ ਚੀਜ਼ਾਂ ਨਾ ਹੋਣ ਤਾਂ ਸਾਰਾ ਕੁਝ ਠੀਕ ਰਹੂਗਾ, ਪਰ ਜੇ ਉਹ ਚੀਜ਼ਾਂ ਨਾਲ ਚੱਲਣਗੀਆਂ ਤੇ ਉਹਦਾ ਪ੍ਰੈਸ਼ਰ ਤੁਹਾਡੇ ਤੇ ਵੀ ਉਹਨਾਂ ਤੇ ਵੀ ਪਊਗਾ ਜਿਹੜੇ ਠੀਕ ਟਰੈਕ ਤੇ ਚੱਲ ਰਹੇ ਨੇ।
ਮੈਂ ਸਵੇਰੇ ਸਵੇਰੇ ਆਂਦੀ ਹੋਈ ਰਸਤੇ 'ਚ ਇੱਕ ਕੋਟ ਪੜ੍ਹ ਰਹੀ ਸੀ, ਉੱਤੇ ਲਿਖਿਆ ਹੋਇਆ ਸੀ ਕਿ ਜਦੋਂ ਇੱਕ ਕੁੜੀ ਘਰੋਂ ਭੱਜਦੀ ਹੈ ਤੇ ਉਹ ਆਪਣੇ ਨਾਲ ਦੇ ਗੁਆਂਢੀਆਂ ਦੀ, ਰਿਸ਼ਤੇਦਾਰਾਂ ਦੀ ਕੁੜੀਆਂ ਦੇ ਵੀ ਸੁਪਨੇ ਨਾਲ ਲੈ ਜਾਂਦੀ ਹੈ, ਉਹਨਾਂ ਦਾ ਵੀ ਸਾਰਾ ਕੁਝ ਲੈ ਜਾਂਦੀ ਹੈ ਨਾ, ਉਹਨਾਂ ਦਾ ਵੀ ਘਰੋਂ ਬਾਹਰ ਨਿਕਲਣਾ ਔਖਾ ਹੋ ਜਾਂਦਾ ਹੈ।
ਯੈਸ, ਹਰੇਕ ਚੀਜ਼ ਨੂੰ ਬੜੇ ਆਰਾਮ ਨਾਲ, ਪਿਆਰ ਨਾਲ ਕੀਤਾ ਜਾ ਸਕਦਾ, ਪਰ ਜਦੋਂ ਤੁਸੀਂ ਕੁਝ ਐਸੇ ਡਿਸੀਜਨ ਲੈ ਲੈਂਦੇ ਹੋ ਜਿਹੜੇ ਤੁਹਾਡੇ ਨਾਲ ਨਹੀਂ ਜੁੜੇ ਹੁੰਦੇ, ਕਈਆਂ ਨਾਲ ਜੁੜੇ ਹੁੰਦੇ ਆ, ਤਾਂ ਫਿਰ ਤੁਸੀਂ ਆਪਣੀ ਲਾਈਫ ਬਰਬਾਦ ਨਹੀਂ ਕਰ ਰਹੇ, ਤੁਸੀਂ ਕਈਆਂ ਦੀ ਕਰਕੇ ਜਾਂਦੇ।
ਜਿਵੇਂ ਕੁੜੀ ਨੇ ਹਥਿਆਰ ਚੱਕਿਆ, ਉਹਨੇ ਕਿਹਾ ਵੀ ਹਨਾ ਬੰਦੂਕ ਚੱਕਿਆ ਫਿਲਮ ਦੇ ਵਿੱਚ, ਜਦੋਂ ਤੁਸੀਂ ਜ਼ਮੀਨੀ ਪੱਧਰ ਤੇ ਇੱਕ ਕੁੜੀ ਨੂੰ ਕਿ ਜਿਹੜਾ ਸਮਾਜ ਉਹ ਕਰਦਾ ਹੈ ਵੀ ਉਹਨੂੰ ਵੀ ਉਹ ਉਹਨਾਂ ਨੂੰ ਸਿਰਫ ਇੱਕ ਰੋਟੀ ਤੱਕ ਸੀਮਿਤ ਰੱਖਿਆ ਜਾਂਦਾ ਹੈ, ਕਿ ਉਹਨਾਂ ਨੂੰ ਇਹ ਦੇਖਿਆ ਜਾਂਦਾ ਵੀ ਇਹ ਚੱਕ ਸਕਦੀ ਹੈ ਬੰਦੂਕ ਕੁੜੀ?
ਬਿਲਕੁਲ ਜੀ, ਤੁਸੀਂ ਬੈਂਡਿਟ ਕੁਈਨ ਦੇਖੀ ਹੋਣੀ ਹੈ। ਬੈਂਡਿਟ ਕੁਈਨ ਇੱਕ ਫਿਲਮ ਆਈ ਸੀ, ਕਾਫੀ ਪੁਰਾਣੀ ਫਿਲਮ ਸੀ, ਉਹ ਰੀਅਲ ਪਾਤਰ ਤੇ ਬਣੀ ਹੋਈ ਸੀ। ਮੈਮ, ਕੋਈ ਵੀ ਇਸ ਰਸਤੇ ਤੇ ਹਥਿਆਰ ਚੱਕਣ ਤੇ ਕੋਈ ਆਪਣੀ ਖੁਸ਼ੀ ਨਾਲ ਤਿਆਰ ਨਹੀਂ ਹੁੰਦਾ, ਹਾਲਾਤ ਬਣਾ ਜਾਂਦੇ। ਹੁਣ ਮੈਂ ਜੀਰਕਪੁਰ 'ਚ ਰਹਿੰਦਾ, ਮੇਰਾ ਫਲੈਟ ਆ ਉੱਥੇ, ਤੇ ਪਿੱਛੇ ਜਿਹੜੇ ਪੰਪ ਨੇ ਉੱਥੇ ਕੁੜੀਆਂ ਕੰਮ ਪੰਪ ਤੇ ਤੇਲ ਪਾਉਂਦੀਆਂ। ਹੁਣ ਤੁਸੀਂ ਉਹਨਾਂ ਨੂੰ ਜਾ ਕੇ ਲੰਘਦਾ ਵੜਦਾ ਉਹਨੂੰ ਟੀਚ ਕਰੂਗਾ ਜਾਂ ਉਹਨਾਂ ਨੂੰ ਗੰਦੇ ਕਮੈਂਟ ਕਰੂਗਾ, ਉਹ ਪਹਿਲਾਂ ਵੀ ਕੀ ਪਤਾ ਕਿਹੜੀ ਪਰੇਸ਼ਾਨੀ ਨਾਲ ਉੱਥੇ ਕੰਮ ਕਰ ਰਹੀਆਂ ਨੇ, ਕਿਹੜੇ ਉਹਨਾਂ ਦੇ ਹਾਲਾਤ ਨੇ ਜਿਹੜੇ ਉਹਨਾਂ ਨੂੰ ਇਸ ਕੰਮ ਕਰਨ ਲਈ ਮਜਬੂਰ ਕਰ ਰਹੇ ਨੇ, ਬੰਦਿਆਂ ਦੀ ਗੱਲਾਂ ਸੁਣਨ ਲਈ ਮਜਬੂਰ ਕਰ ਰਹੇ ਨੇ, ਉਹ ਹਾਲਾਤ ਹੀ ਨੇ ਨਾ। ਨਹੀਂ ਤਾਂ ਕੌਣ ਚਾਹੇਗਾ ਜਾ ਕੇ ਧੁੱਪੇ ਮੈਂ ਕੰਮ ਪੰਪ ਤੇ ਕੰਮ ਕਰਾਂ, ਤੇਲ ਪਾਵਾਂ ਤੇ ਬਾਕੀਆਂ ਦੀ ਗੱਲਾਂ ਵੀ ਸੁਣਾਂ? ਨਹੀਂ ਚਾਹੇਗਾ ਨਾ। ਪਰ ਤੁਸੀਂ ਉਹਨਾਂ ਨੂੰ ਇੰਨਾ ਮਜਬੂਰ ਕਰ ਦੋਗੇ, ਉਹਨਾਂ ਦੀ ਮਾਨਸਿਕਤਾ ਇੱਥੋਂ ਤੱਕ ਲੈ ਆਓਗੇ ਵੀ ਉਹ ਹਥਿਆਰ ਚੱਕਣ ਲਈ ਮਜਬੂਰ ਹੋ ਜਾਣ। ਇਹਦੇ ਪਿੱਛੇ ਉਹ ਇਕੱਲੇ ਨਹੀਂ ਹੁੰਦੇ, ਅਸੀਂ ਨਾਲ ਸਾਰੇ ਉਹਦੇ ਬਰਾਬਰ ਦੇ ਖੜੇ ਹੁੰਦੇ ਹਾਂ, ਤੇ ਇਦਾਂ ਦਾ ਹੁੰਦਾ।
ਨਾਲੇ ਪਹਿਲ ਤਾਂ ਕਿਸੇ ਨੂੰ ਕਰਨੀ ਪੈਣੀ ਹੈ।
ਪਹਿਲ ਕਿਸੇ ਨੂੰ ਕਰਨੀ ਪੈਣੀ ਹੈ।